ਇੱਕ ਜੰਗਲ ਵਿੱਚ ਸੁਨਹਿਰੀ ਖੰਭਾਂ ਵਾਲਾ ਇੱਕ ਬਹੁਤ ਹੀ ਖੂਬਸੂਰਤ ਪੰਛੀ ਰਹਿੰਦਾ ਸੀ, ਜੋ ਕਿ ਇੱਕ ਬੜੀ ਪਿਆਰੀ ਜਿਹੀ ਚਿੜੀ ਸੀ ਤੇ ਉਹਦਾ ਮਨਪਸੰਦ ਭੋਜਨ ਸੀ ਰੁੱਖਾਂ ਦੇ ਤਣਿਆਂ ਤੇ ਰਹਿਣ ਵਾਲੇ ਕੀੜੇ ਮਕੌੜੇ। ਇੱਕ ਦਿਨ ਉਹ ਆਪਣੇ ਖਾਣੇ ਦੀ ਭਾਲ ਵਿੱਚ ਇੱਧਰ ਉੱਧਰ ਉੱਡ ਰਹੀ ਸੀ ਤੇ ਉਹਦੀ ਨਜ਼ਰ ਇੱਕ ਆਦਮੀ ਤੇ ਪਈ। ਉਹ ਇੱਕ ਛੋਟਾ ਜਿਹਾ ਲੱਕੜ ਦਾ ਡੱਬਾ, ਯਾਨੀ ਕਿ ਜਿੱਦਾਂ ਬਾਕਸ ਹੁੰਦਾ, ਉਹ ਲੈ ਕੇ ਤੇਜ਼ੀ ਨਾਲ ਜੰਗਲ ਚੋਂ ਲੰਘ ਰਿਹਾ ਸੀ। ਉਸ ਚਿੜੀ ਨੂੰ ਆਦਮੀ ਦੀ ਇਹ ਜਲਦਬਾਜ਼ੀ ਦੇਖ ਕੇ ਥੋੜ੍ਹੀ ਹੈਰਾਨੀ ਹੋਈ ਤੇ ਉਹ ਆਪਣੀ ਹੈਰਾਨੀ ਦੂਰ ਕਰਨ ਲਈ ਉਹਨੇ ਉਹਨੂੰ ਰੋਕ ਕੇ ਪੁੱਛਿਆ ਵੀ ਭਰਾ, ਕੀ ਗੱਲ, ਤੁਸੀਂ ਇੰਨੀ ਜਲਦੀ 'ਚ ਕਿੱਥੇ ਜਾ ਰਹੇ ਹੋ? ਬਈ ਕੋਈ ਸਮੱਸਿਆ ਤੁਹਾਨੂੰ? ਉਸ ਆਦਮੀ ਨੇ ਕਿਹਾ ਵੀ ਨਹੀਂ ਤੇ ਇਹੋ ਜਿਹੀ ਕੋਈ ਗੱਲ ਨਹੀਂ ਆ, ਅੱਜ ਸਵੇਰ ਤੋਂ ਹੀ ਮੈਂ ਰੁੱਖਾਂ ਦੇ ਤਣਿਆਂ ਤੇ ਰਹਿਣ ਵਾਲੇ ਕੀੜੇ ਮਕੌੜੇ ਇਕੱਠੇ ਕਰ ਰਿਹਾ ਸਾਂ ਤੇ ਮੈਂ ਇਸ ਲੱਕੜ ਦੇ ਡੱਬੇ ਨੂੰ ਉਹਨਾਂ ਕੀੜਿਆਂ ਨਾਲ ਭਰ ਦਿੱਤਾ ਵਾ। ਹੁਣ ਜੰਗਲ ਦੇ ਦੂਜੇ ਪਾਸੇ ਇੱਕ ਪਿੰਡ ਆ ਤੇ ਉਹਦੇ ਵਿੱਚ ਬਾਜ਼ਾਰ ਲੱਗਦਾ ਵਾ ਤੇ ਉਹ ਬਾਜ਼ਾਰ ਬੰਦ ਹੋ ਜਾਂਦਾ ਤੇ ਮੈਂ ਜਲਦੀ ਜਾ ਰਿਹਾ ਵਾਂ ਵੀ ਬਾਜ਼ਾਰ ਬੰਦ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਇਹਨਾਂ ਨੂੰ ਵੇਚਾਂਗਾ ਤੇ ਜਦੋਂ ਮੈਂ ਇਹ ਸਾਰੇ ਵੇਚਾਂਗਾ ਉਹਦੇ ਬਦਲੇ 'ਚ ਮੈਨੂੰ ਇੱਕ ਸੁਨਹਿਰੀ ਖੰਭ ਮਿਲੂਗਾ ਤੇ ਬਾਜ਼ਾਰ ਬੰਦ ਨਹੀਂ ਹੋਣਾ ਚਾਹੀਦਾ, ਇਸ ਲਈ ਮੈਂ ਜਲਦੀ ਜਲਦੀ ਜਾ ਰਿਹਾ, ਆਦਮੀ ਨੇ ਕਿਹਾ। ਇਹ ਸੁਣ ਕੇ ਜਿਹੜੀ ਉਹ ਸੁਨਹਿਰੀ ਖੰਭਾਂ ਵਾਲੀ ਚਿੜੀ ਸੀ, ਉਹਨੇ ਸੋਚਿਆ ਵੀ ਉਹਨੂੰ ਸੋਨੇ ਦੇ ਖੰਭ ਚਾਹੀਦੇ ਆ ਉਸ ਆਦਮੀ ਨੂੰ ਤੇ ਮੈਨੂੰ ਰੁੱਖ ਦੇ ਤਣੇ ਤੇ ਕੀੜੇ ਜਿਹੜੇ ਹੁੰਦੇ ਆ ਉਹ ਚਾਹੀਦੇ ਆ। ਸਾਡੇ ਦੋਵਾਂ ਦੇ ਕੋਲ ਲੋੜੀਂਦੀਆਂ ਚੀਜ਼ਾਂ ਹੈਗੀਆਂ, ਕਿਉਂ ਨਾ ਮੈਂ ਇਹਦੇ ਨਾਲ ਇੱਕ ਡੀਲ ਕਰ ਲਾਂ ਤੇ ਕਿਉਂ ਨਾ ਮੈਂ ਉਹਨੂੰ ਆਪਣਾ ਇੱਕ ਖੰਭ ਦੇ ਕੇ ਇਹ ਡੱਬਾ ਲੈ ਲਵਾਂ। ਇਸ ਤਰ੍ਹਾਂ ਮੈਨੂੰ ਭੋਜਨ ਦੀ ਭਾਲ ਵਿੱਚ ਇੱਧਰ ਉੱਧਰ ਨਹੀਂ ਭਟਕਣਾ ਪਊਗਾ। ਉਹਨੇ ਉਸ ਆਦਮੀ ਨੂੰ ਕਿਹਾ ਵੀ ਉਹ ਉਹਨੂੰ ਡੱਬਾ ਦੇ ਦੇਵੇ ਤੇ ਬਦਲੇ 'ਚ ਉਹ ਉਹਨੂੰ ਇੱਕ ਸੁਨਹਿਰੀ ਖੰਭ ਦੇ ਦੇਵੇਗੀ। ਹੁਣ ਉਹ ਆਦਮੀ ਨੂੰ ਕੀ ਚਾਹੀਦਾ ਸੀ ਵੀ ਮੰਡੀ ਵਿੱਚ ਗਏ ਬਿਨਾਂ ਹੀ ਸੁਨਹਿਰੀ ਖੰਭ ਮਿਲ ਰਿਹਾ ਸੀ, ਇਸ ਲਈ ਉਹ ਮੰਨ ਗਿਆ ਤੇ ਉਸ ਚਿੜੀ ਨੇ ਖੁਸ਼ੀ ਨਾਲ ਆਪਣਾ ਇੱਕ ਖੰਭ ਉਹਨੂੰ ਦੇ ਦਿੱਤਾ ਤੇ ਲੱਕੜ ਦਾ ਜਿਹੜਾ ਕੀੜਿਆਂ ਮਕੌੜਿਆਂ ਨਾਲ ਭਰਿਆ ਡੱਬਾ ਸੀ ਉਹ ਲੈ ਲਿਆ। ਉਹਨੇ ਉਸ ਆਦਮੀ ਨੂੰ ਸੋਨੇ ਦੇ ਖੰਭਾਂ ਦੇ ਬਦਲੇ ਹਰ ਰੋਜ਼ ਕੀੜੇ ਮਕੌੜੇ ਲਿਆਉਣ ਲਈ ਵੀ ਮਨਾ ਲਿਆ। ਉਸ ਦਿਨ ਤੋਂ ਬਾਅਦ ਉਹ ਜਿਹੜੀ ਸੁਨਹਿਰੀ ਖੰਭਾਂ ਵਾਲੀ ਚਿੜੀ ਸੀ, ਉਹਨੂੰ ਬਿਨਾਂ ਕਿਸੇ ਕੋਸ਼ਿਸ਼ ਦੇ ਹਰ ਰੋਜ਼ ਕੀੜੇ ਮਿਲਣ ਲੱਗ ਪਏ। ਬਦਲੇ ਵਿੱਚ ਉਹ ਆਪਣਾ ਇੱਕ ਖੰਭ ਤੋੜ ਕੇ ਉਸ ਆਦਮੀ ਨੂੰ ਦੇ ਦਿੰਦੀ ਤੇ ਉਸ ਦੇ ਦਿਨ ਬਿਨਾਂ ਇੱਧਰ ਉੱਧਰ ਭਟਕਣ ਦੇ ਖੁਸ਼ੀ ਨਾਲ ਬੀਤਣ ਲੱਗੀ। ਪਰ ਇਹ ਕਰਦੇ ਕਰਦੇ ਕੁਝ ਸਮੇਂ ਬਾਅਦ ਪੰਛੀ ਦੇ ਖੰਭ ਜਿਹੜੇ ਗੁੰਮ ਹੋਣੇ ਸ਼ੁਰੂ ਹੋ ਗਏ, ਕਿਉਂਕਿ ਉਹ ਇੰਨੀ ਛੇਤੀ ਉੱਗਣੇ ਤੇ ਹੈ ਨਹੀਂ ਸੀ। ਉਹਨੂੰ ਉੱਡਣ ਵਿੱਚ ਮੁਸ਼ਕਲ ਆਉਣ ਲੱਗੀ। ਹੁਣ ਉਹ ਦਿਨ ਵੀ ਆਇਆ ਜਦੋਂ ਉਹਦੇ ਸਾਰੇ ਖੰਭ ਚਲੇ ਗਏ ਸਨ। ਹੁਣ ਉਹ ਉੱਡਣ ਦੇ ਪੂਰੀ ਤਰ੍ਹਾਂ ਅਯੋਗ ਹੋ ਗਈ ਸੀ। ਜਦੋਂ ਉਹਨੂੰ ਖੰਭ ਨਹੀਂ ਮਿਲੇ ਤਾਂ ਉਸ ਆਦਮੀ ਨੇ ਉਹਦੇ ਲਈ ਕੀੜੇ ਲਿਆਉਣੇ ਬੰਦ ਕਰ ਦਿੱਤੇ। ਹੁਣ ਉਹ ਪੰਛੀ ਸੀ, ਜਿਹੜੀ ਚਿੜੀ ਸੀ, ਉਹ ਵੀ ਬੇਵਸ ਹੋ ਗਈ ਸੀ। ਉਹ ਭੋਜਨ ਦੀ ਭਾਲ ਵਿੱਚ ਬਾਹਰ ਨਹੀਂ ਸੀ ਜਾ ਸਕਦੀ ਤੇ ਰੋਜ਼ਾਨਾ ਭੋਜਨ ਬਿਨਾਂ ਕਿਸੇ ਮਿਹਨਤ ਦੇ ਮਿਲਦਾ ਸੀ, ਉਹ ਬੰਦ ਹੋ ਗਿਆ ਸੀ। ਕੁਝ ਦਿਨਾਂ ਦੇ ਅੰਦਰ ਅੰਦਰ ਭੁੱਖ ਤੇ ਪਿਆਸ ਨਾਲ ਉਹ ਮਰ ਗਈ।
ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਵੀ ਸਫਲਤਾ ਜਿਹੜੀ ਉਹਦਾ ਕੋਈ ਸ਼ਾਰਟਕਟ ਨਹੀਂ ਹੁੰਦਾ। ਕਈ ਵਾਰ ਸ਼ਾਰਟਕਟਾਂ ਰਾਹੀਂ ਪ੍ਰਾਪਤ ਹੋਈ ਸਫਲਤਾ ਦੇ ਬਹੁਤ ਹੀ ਜ਼ਿਆਦਾ ਮਾੜੇ ਨਤੀਜੇ ਜਿਹੜੇ ਹੋ ਸਕਦੇ ਆ। ਇਸ ਲਈ ਹਮੇਸ਼ਾ ਸਖਤ ਮਿਹਨਤ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ। ਸਖਤ ਮਿਹਨਤ ਦਾ ਕੋਈ ਬਦਲ ਨਹੀਂ ਆ। ਸਖਤ ਮਿਹਨਤ ਨਾਲ ਸਾਨੂੰ ਕਈ ਵਾਰ ਜਲਦੀ ਫਲ ਨਹੀਂ ਮਿਲਦਾ ਤੇ ਅਸੀਂ ਅੱਕ ਜਾਂਦੇ ਹਾਂ, ਅਸੀਂ ਉੱਧਰ ਜਾਂਦੇ ਹਾਂ ਵੀ ਨਹੀਂ, ਅਸੀਂ ਨਹੀਂ ਕੋਸ਼ਿਸ਼ ਕਰਨੀ, ਸਾਨੂੰ ਨਹੀਂ ਜਿਹੜੀ ਆ ਫਲ ਨਹੀਂ ਮਿਲਣਾ, ਸਾਨੂੰ ਰਿਜ਼ਲਟ ਚੰਗੇ ਮਿਲਣੇ ਨਹੀਂ ਆ, ਹੈ ਨਾ। ਤੇ ਪਰ ਕਈ ਵਾਰਾਂ ਜਲਦੀ ਮਿਲ ਜਾਂਦਾ ਫਲ, ਕਈ ਵਾਰਾਂ ਬਾਅਦ ਵਿੱਚ ਮਿਲਦਾ, ਪਰ ਉਹ ਜਿਹੜੀ ਸਖਤ ਮਿਹਨਤ ਕੀਤੀ ਸਾਨੂੰ ਸਫਲਤਾ ਵੱਲ ਲੈ ਕੇ ਜਾਂਦੀ ਹੈ ਤੇ ਉਹ ਜਿਹੜੀ ਮਿਲੀ ਸਫਲਤਾ ਹੁੰਦੀ ਨਾ ਲੰਮੇ ਸਮੇਂ ਤੱਕ ਰਹਿੰਦੀ। ਇਸ ਲਈ ਸ਼ਾਰਟਕਟ ਰਾਹੀਂ ਸਫਲਤਾ ਨਹੀਂ ਲੈਣੀ ਚਾਹੀਦੀ, ਮਿਹਨਤ ਨਾਲ ਹੀ ਲੈਣੀ ਚਾਹੀਦੀ ਜਿਹੜੀ ਸਦੀਵੀ ਹੋਵੇ ਸਾਡੇ ਕੋਲ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।